तरनतार जिले में एस नागरिक अधिकार सुरक्षा एसोसिएशन के जिला प्रभारी अंग्रेज के नेतृत्व में हुई बैठक जिसमें मुख्य अतिथि नागरिक अधिकार सुरक्षा एसोसिएशन के राज्य निर्देश रंजीत सिंह सद्दू थे संयुक्त निर्देश गुरमीत सिंह सद्दू एस सी एस टी निर्देश अवतार सिंह करिंडा महिला सेल की निर्देश मैडम चरणजीत और वेरखा टीम के साथ पहुँचे बैठक में विशेष अधिकारी महिला अधिकारी जिला प्रभारी विभिन्न स्थानों से जिला अधिकारियों ने भाग लिया इसमें समाज के कल्याण के लिए विशेष चर्चा की गई इस बैठक में राज्य टीम ने सभी और उनके अधिकारों के बारे में जानकारी दी और नशे के खिलाफ गुंडागर्दी के खिलाफ भ्रूण हत्या के खिलाफ बाल मजदूरी के खिलाफ अत्याचारियों के खिलाफ महिलाओं के अधिकारों और अन्य जन कल्याण समाज सेवा के कार्यों के लिए काम करने को कहा पत्रकार संतोष राजपूत के साथ कैमरामैन अमृतपाल की विशेष रिपोर्ट हाँ जी सर आज अब सिविल राइट प्रोटेक्शन की में मीटिंग की गई है कि तरन तारण एस पी डी सिविल राइट प्रोटेक्शन की एक मीटिंग की गई सरदार अंग्रेज सिंह डिस्ट्रिक्ट ऑफिसर और उन्होंने पूरी टीम ਇੱਥੇ ਅੱਜ ਜੋ ਮੀਟਿੰਗ ਕੀਤੀ ਗਈ ਹੈ ਉਹ ਇਸ ਬੰਦੇ ਵਿੱਚ ਹੈ ਕਿ ਜੋ ਵੀ ਸਮਾਜ ਦੇ ਵਿੱਚ ਗਰੀਬ ਵਰਗ ਦੇ ਲੋਕਾਂ ਦੇ ਨਾਲ ਹੋ ਰਿਹਾ ਵਾ ਉਹਦੇ ਬਾਰੇ ਇੱਥੇ ਵਿਚਾਰ ਚਰਚਾ ਕੀਤਾ ਗਿਆ ਅਤੇ ਐਸਬੀਡੀ ਸਿਵਲ ਰਾਈਟ ਪ੍ਰੋਟੈਕਸ਼ਨ ਦੀ ਸ਼ਕਤੀਆਂ ਦੇ ਬਾਰੇ ਦੱਸਿਆ ਗਿਆ ਇਹ ਸਰ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਵਿੱਚ ਕੀ ਸਰ ਇਹ ਜਿਹੜਾ ਜਿਸ ਤਰ੍ਹਾਂ ਕਿ ਮੰਨ ਲਓ ਆਮ ਚੱਲਦਾ ਜਿੱਦਾਂ ਕਿ ਦੇਖਿਆ ਜਾ ਰਿਹਾ ਬਾਦ 89 ਵਿੱਚ ਕਿੰਨਾਂ ਮੁਕਤੇ ਬਾਨੇ ਪੈ ਰਹੇ ਆ ਜਾਂ ਕਿ ਕੋਈ ਤਰ੍ਹਾਂ ਦੀ ਵਧੀਆਂ ਹੋ ਰਹੀਆਂ ਇਹਦੇ ਸਬੰਧ ਸਰ ਤੇ ਥੋੜੀ ਜਿਹੀ ਜਾਣਕਾਰੀ ਦਿਓ ਵੀ ਇਹ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਕਿ ਮਤਲੇ ਹਾਲ ਵਰਦਾਇਆ ਜਾਂਦਾ ਐ ਐਸਬੀਡੀ ਸਿਵਲ ਰਾਈਟ ਪ੍ਰੋਟੈਕਸ਼ਨ ਜਿਸ ਤਰ੍ਹਾਂ ਤੁਸੀਂ ਥਾਣਿਆਂ ਦੀ ਗੱਲ ਕੀਤੀ ਹੈ ਜਾਂ ਹੋਰ ਸਰਕਾਰੀ ਧਾਰਿਆਂ ਦੀ ਗੱਲ ਕੀਤੀ ਹੈ ਸਿਵਲ ਰਾਈਟ ਪ੍ਰੋਟੈਕਸ਼ਨ ਦੀਆਂ ਜੋ ਟੀਮਾਂ ਆ ਪੂਰੇ ਪੰਜਾਬ ਇੰਡੀਆ ਦੇ ਵਿੱਚ ਹਨ ਔਰ ਅੱਜ ਤਰਨਤਾਰਨ ਦੇ ਵਿੱਚ ਵੀ ਟੀਮ ਤਾਂ ਬੜਾ ਚਿਰ ਦੀ ਪਹਿਲਾਂ ਦੀ ਬਣੀ ਹੈ ਦੇਖੋ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਸਾਡੇ ਕੋਲ ਮਸਲੇ ਆਉਂਦੇ ਨੇ ਸਿਵਲ ਰੈਟ ਪ੍ਰੋਟੈਕਸ਼ਨ ਦੇ ਕੋਲ ਅਸੀਂ ਫਿਰ ਜਿਉ ਕੋਈ ਕਿਤੇ ਵੀ ਥਾਣੇ ਦੇ ਵਿੱਚੋਂ ਦਾਵਾ ਜਾਂ ਕਿਸੇ ਹੋਰ ਸਰਕਾਰੀ ادارے ਦੇ ਵਿੱਚੋਂ ਦਾਵਾ ਸਾਡੇ ਡਿਸਟ੍ਰਿਕਟ ਅਫੀਸਰ ਲੱਗੇ ਨੇ ਉਹ ਮਸਲਿਆਂ ਨੂੰ ਜਾ ਕੇ ਹੱਲ ਕਰਦੇ ਨੇ ਮਤਲਬ ਸੁਣਿਆ ਜਾਂਦਾ ਵਾ ਜੇਕਰ ਉਹ ਐਪਲੀਕੇਸ਼ਨ ਸਾਡੇ ਆਫਿਸ ਦੇ ਵਿੱਚ ਆਂਦੀ ਹੈ ਫਿਰ ਉਹ ਐਪਲੀਕੇਸ਼ਨ ਦੇ ਅਧਾਰ ਤੇ ਜਿਹੜਾ ਉਹ ਕੰਮ ਕੀਤਾ ਜਾਂਦਾ ਵਾ ਪਛਤਤ ਸਮੇਂ ਕੋਈ ਅਫਸਰਾਂ ਦੀ ਕਿੰਨੀ ਅੰਤਿਗਤ ਹੋ ਗਈ ਅੱਜ ਸਾਡੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਟੀਮ ਆਲਰੇਡੀ ਇੱਥੇ ਬਣੀ ਸੀਗੀ ਔਰ ਅੱਜ ਵੀ ਇੱਥੇ ਜਿਹੜੀ ਆ 504 ਜਿਹੜੇ ਅਫਸਰ ਸੀਗੇ ਸਾਡੇ ਉਹਨਾਂ ਦੀ ਨਵੀਂ ਜੋਇਨਿੰਗ ਵੀ ਇੱਥੇ ਕੀਤੀ ਗਈ ਹੈ ਉਹਨਾਂ ਨੂੰ ਆਈ ਕਾਰਡ ਦਿੱਤੇ ਗਏ ਨੇ ਔਰ ਸਿਵਲ ਐਂਡ ਪ੍ਰੋਟੈਕਸ਼ਨ ਦੀਆਂ ਜਿਹੜੀਆਂ ਸ਼ਰਤਾਂ ਦੇ ਬਾਬਤ ਤੋਂ ਜਾਣੂ ਜਿਹੜਾ ਉਹਨਾਂ ਨੂੰ ਕਰਵਾਇਆ ਗਿਆ ਆ ਇਸ ਨਾਲ ਵੀ ਸਾਰਾ ਕੋਚੇ ਤੋਂ ਕਿ ਦੋ ਹਫ਼ਤੇ ਪਹਿਲਾਂ ਹੀ ਸਾਡੇ ਅਫਸਰ ਸੰਦੀਪ ਕੁਲਟੀ ਕਿਲਿੰਡੋ ਲਗਾਏ ਨੇ ਕੁਝ ਸਮਝੋ ਕੰਮ ਉਹਨਾਂ ਨੇ ਜਿਹੜਾ ਕਿ ਆਪਣਾ ਬੰਦ ਕਰ ਦਿੱਤਾ ਐਸਬीडी ਪਰ ਉਹਨੇ ਜ਼ਿੰਮੇਵਾਰੀ ਕੀਤੀ ਹੈ ਇਸ ਪੰਨਤੀਕੀ ਕਰਨ ਲਈ। ਸ਼੍ਰੀਮਾਨ ਸੰਦੀਪ ਉਪਕਲ ਜੀ ਪਹਿਲਾਂ ਵੀ ਕੰਮ ਕਰਦੇ ਰਹੇ ਉਹ ਸਾਡੇ ਨਾਲ ਔਰ ਅੱਜ ਤੋਂ ਫਿਰ ਤੋਂ ਨਵੇਂ ਤਰੀਕੇ ਦੇ ਨਾਲ ਨਵੇਂ ਉਤਸ਼ਾਹ ਦੇ ਨਾਲ ਉਹਨਾਂ ਨੇ ਐਸਬीडी ਫੇਵਰ ਆਇਟ ਪ੍ਰੋਟੈਕਟਰ ਨੂੰ ਜੋਇਨਿੰਗ ਕੀਤੀ ਹੈ ਔਰ ਉਹਨੂੰ ਅਸੀਂ ਉਹਨਾਂ ਤੋਂ ਇਹ ਆਸ ਕਰਦੇ ਹਾਂ ਉਪਕਲ ਸਾਹਿਬ ਤੋਂ ਕਿ ਜਿਹੜੀ ਉਹਨਾਂ ਨੂੰ ਇਹ ਜ਼ਿੰਮੇਵਾਰੀ ਫਿਰ ਤੋਂ ਇੱਕ ਸਪੈਸ਼ਲ ਅਫਸਰ ਦੀ ਦਾ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ ਵਾ ਉਹ ਮੈਂ ਆਸ ਕਰਦਾ ਹਾਂ ਉਹਨਾਂ ਤੋਂ ਕਿ ਉਹ ਉਪਰ ਸਾਹਬ ਉਸ ਨੂੰ ਆਪਣੀ ਤੰਦ ਦੇ ਨਾਲ ਨਿਭਾਉਣਗੇ ਔਰ ਸਿਵਲ ਰਾਈਟ ਪ੍ਰੋਟੈਕਸ਼ਨ ਨੂੰ ਜਿਹੜਾ ਵਾ ਉਹ ਅੱਗੇ ਲੈ ਕੇ ਜਾਣ ਸਰ ਆਮ ਜਨਤਾ ਨੂੰ ਤੁਸੀਂ ਕੀ ਅਪੀਲ ਕਰਦੇ ਆਮ ਜਨਤਾ ਨੂੰ ਮੈਂ ਯੂਰ ਅਪੀਲ ਕਰਦਾ ਹਾਂ ਕਿ ਸਿਵਲ ਰਾਈਟ ਪ੍ਰੋਟੈਕਸ਼ਨ ਦੇ ਨਾਲ ਜੁੜੋ ਔਰ ਜੋ ਤੁਹਾਡੇ ਰਾਈਟਸ ਹੈਗੇ ਨੇ ਉਹਨਾਂ ਨੂੰ ਪਹਿਚਾਣੋ ਜਿੱਥੇ ਵੀ ਕਿਸੇ ਦੇ ਨਾਲ ਟੱਕਾ ਹੁੰਦਾ ਵਾ ਸ਼ਿਵਲ ਰਾਏ ਪ੍ਰੋਟੈਕਸ਼ਨ ਉਹਨਾਂ ਦੇ ਨਾਲ ਖੜੀ ਹੈ ਔਰ ਆਮ ਜਨਤਾ ਤੱਕ ਸਾਡੇ ਸੰਦੀਪ ਉੱਪਲ ਜੀ ਅੰਗਰੇਜ਼ ਜੀ ਸੁਖਦੇਵ ਜੀ ਔਰ ਪੂਰੀ ਜਿਹੜੀ ਸਾਡੀ ਟੀਮ ਹੈ ਤਰਨਤਾਰਨ ਤੋਂ ਉਹ ਜਨਤਾ ਦੇ ਨਾਲ ਖੜੀ ਹੈ ਥੈਂਕ ਯੂ ਅੱਜ ਜੀ ਆਪਣਾ ਨਾਮ ਲਿਆ ਤੇ ਅੱਜ ਸ਼ਿਵਲ ਰਾਏ ਐਕਚੁਅਲੀ ਤਰਨਤਾਰਨ ਦੀ ਮੀਟਿੰਗ ਸੀ ਮਾਈਕ ਜੀ ਖਸਾਵੇ ਜੀ ਖਤੇ ਮੈਂ ਰੰਜੀਤ ਖੋਹਰ ਮੇਲ ਦਾ ਸਿਵਲ ਰਾਸਟ੍ਰੈਕਸ਼ਨ ਵੂਮਨ ਸੈੱਲ ਦਾ ਡਾਇਰੈਕਟਰ ਹਾਂ ਜੋ ਅੱਜ ਸਰਪੰਨ ਜੀ ਖੇ ਸਾਡੇ ਡੀਓ ਆਫੀਸਰ ਸੀਆਰਪੀਏ ਦੇ ਸਵਾਰ ਅੰਗਰੇਜ਼ੀ ਜੀ ਨੇ ਅਗਵਾਈ ਦੇ ਵਿੱਚ ਹੋਈ ਆ ਉਹ ਬਹੁਤ ਵਧੀਆ ਮੀਟਿੰਗ ਕਰਾਈ ਗਈ ਆ ਔਰ ਕਾਫੀ ਇਕੱਠ ਹੋਇਆ ਇਹਦੇ ਵਿੱਚ ਸਾਡੇ ਜਿੰਨੇ ਵੀ ਸੀਆਰਪੀ ਦੇ ਸਪੈਸ਼ਲ ਆਫੀਸਰ ਹਨ ਸਾਰਿਆਂ ਨੇ ਆਪਣੇ ਕਿ ਸੀਆਰਪੀ ਦੇ ਜੋ ਵੀ ਇੱਕ ਯੂਨਿਟ ਦਿਖਾਈ ਆ ਔਰ ਉਹ ਜਿਹੜੇ ਜੋ ਵਰਕ ਕਰ ਰਿਹਾ ਉਹਦੇ ਅਕੋਰਡਿੰਗ ਚੱਲਦੇ ਹੋਏ ਹੋਰ ਵਧੀਆ ਅੱਜ ਸੁਝਾਅ ਦਿੱਤੇ ਗਏ ਆ ਕਿ ਅਗੇ ਸੀਆਰਪੀ ਜੁਆਇਨ ਕਰੋ ਔਰ ਜੋ ਲੋਕਾਂ ਦੀ ਆਵਾਜ਼ ਕੋਈ ਨਹੀਂ ਬੰਦਦਾ ਉਹ ਆਵਾਜ਼ ਬਣ ਕੇ ਉਹਨਾਂ ਦੇ ਅੱਗੇ ਆਓ ਔਰ ਲੋਕਾਂ ਨੂੰ ਜਿਹੜੇ ਹੱਕ ਮਿਲਣੇ ਚਾਹੀਦੇ ਆ ਉਹਨਾਂ ਦੇ ਹੱਕ ਦਵਾਓ ਜਦੋਂ ਦਿੱਤਾ ਜਾ ਰਿਹਾ ਹੈ ਔਰ ਬਹੁਤ ਸਿਆਖੀ ਹੋ ਰਹੀ ਹੈ ਹਾਂਜੀ ਜਰੂਰ ਜੀ ਬਾਕੀ ਇਸ ਆਜ ਦੇ ਸਮਾਜ ਦੇ ਵਿੱਚ ਕੁਝ ਅਨਪੜਤਾ ਕਰਕੇ ਵੀ ਕੁਝ ਈਗੋ ਕਰਕੇ ਵੀ ਕੁਝ ਐਟੀਟਿਊਡ ਕਰਕੇ ਵੀ ਜਿਹੜੇ ਸਾਡੀਆਂ ਭੈਣਾਂ ਧੀਆਂ ਭੈਣਾਂ ਲਈ ਬਹੁਤ ਹੀ ਅਤਿਆਚਾਰ ਹੋ ਰਿਹਾ ਅਸੀਂ ਉਹਨਾਂ ਦੇ ਹੱਕ ਲਈ ਖੜੋਣੇ ਆ ਉਹਨਾਂ ਨੂੰ ਹੱਕ ਦਵੋਣੇ ਉਹਨਾਂ ਦੀ ਆਵਾਜ਼ ਬਣਦੇ ਆ ਜਿਹਨਾਂ ਦੇ ਜਿਹੜੇ ਅਤਿਆਚਾਰ ਕਰਦੇ ਆ ਕਿਤੇ ਭਾਗੀ ਬਣਦੇ ਆ ਉਹਨਾਂ ਨੂੰ ਸਜ਼ਾ ਵੀ ਦੇਣਾ